ਇਹ ਦੁਨੀਆ ਰੁਕਾਵਟਾਂ ਪਾਉਣ ਦੀ ਕੋਸ਼ਿਸ਼ ਕਰਦੀ ਹੋਏਗੀ, ਬੜੀ ਦੁਨੀਆ ਹੋਏਗੀ, ਤੁਹਾਡੇ ਆਪਣੇ ਵੀ ਹੋਣਗੇ ਕਿ ਤੁਹਾਨੂੰ ਪਿੱਛੇ ਸੁੱਟਣਾ ਚਾਹੁੰਦੇ ਹੋਣਗੇ ਕਿ ਨਹੀਂ, ਇਹਨੂੰ ਨਹੀਂ ਕਿਸੇ ਤਰ੍ਹਾਂ ਆਪਾਂ ਅੱਗੇ ਵਧਣ ਦੇਣਾ, ਜਾਂ ਖੁਸ਼ ਨਹੀਂ ਹੁੰਦੇ ਹੋਣਗੇ ਤੁਹਾਡੇ ਤੋਂ। ਪਰ ਫਿਰ ਤੁਹਾਡੀਆਂ ਟੈਨਸ਼ਨਾਂ ਮੁੱਕ ਜਾਣੀਆਂ ਕਿ ਤੁਸੀਂ ਇਕੱਲੇ ਇਕੱਲੇ ਨਾਲ ਕਿੱਦਾਂ ਨਜਿੱਠਣਾ। ਤੁਸੀਂ ਕਿਸੇ ਨੂੰ ਜਵਾਬ ਹੀ ਨਹੀਂ ਦੇਣਾ, ਕਿਉਂਕਿ ਜਦੋਂ ਮਾਲਕ ਆਪ ਤੁਹਾਡੇ ਲਈ ਅੱਗੇ ਆ ਗਏ ਤਾਂ ਫਿਰ ਦੁਨੀਆ ਨੂੰ ਜਵਾਬ ਦੇਣ ਦੀ ਲੋੜ ਨਹੀਂ ਪੈਣੀ ਤੁਹਾਨੂੰ। ਇਹ ਜਿੰਨੇ ਤੁਹਾਨੂੰ ਧੋਖਾ ਦਿੱਤਾ, ਜਿਹੜਾ ਤੁਹਾਡੇ ਨਾਲ ਗਲਤ ਕਰਦਾ, ਜਿਹੜਾ ਤੁਹਾਡਾ ਦਿਲ ਦੁਖਾਉਂਦਾ ਬਾਰ-ਬਾਰ ਕੁਝ ਗਲਤ ਬੋਲ ਕੇ, ਮਾਲਕ ਆਪੇ ਜਵਾਬ ਲਏਗਾ ਸਾਰੇ, ਕਿਉਂਕਿ ਤੁਸੀਂ ਤਾਂ ਮਾਲਕ ਦੇ ਹੱਥਾਂ 'ਚ ਛੱਡਤੀ ਸਾਰੀ ਗੱਲ। ਤੁਸੀਂ ਤਾਂ ਇਹੋ ਹੀ ਕਹਿ ਤਾ ਨਾ ਕਿ ਮਾਲਕਾ, ਮੈਂ ਤੁਹਾਡੇ ਹੱਥ ਛੱਡਿਆ ਇਹ ਸਭ ਕੁਝ, ਇਹ ਜ਼ਿੰਦਗੀ ਦੀ ਡੋਰ ਤੁਹਾਡੇ ਹੱਥ 'ਚ ਹੈ, ਤੁਸੀਂ ਚਲਾਣੀ ਹੈ, ਮੈਂ ਤਾਂ ਤੁਹਾਡੇ ਤੇ ਪੱਕਾ ਵਿਸ਼ਵਾਸ ਕਰਕੇ ਬਹਿ ਗਿਆ। ਤੇ ਜਦੋਂ ਤੁਸੀਂ ਬਹਿ ਗਏ ਹੋ ਪੱਕਾ ਵਿਸ਼ਵਾਸ ਕਰਕੇ, ਤੇ ਮਾਲਕ ਨੇ ਤੁਹਾਨੂੰ ਕਦੇ ਵੀ ਟੁੱਟਣ ਨਹੀਂ ਦੇਣਾ, ਤੁਹਾਡਾ ਵਿਸ਼ਵਾਸ ਨਹੀਂ ਕਦੇ ਟੁੱਟਣ ਦੇਣਾ। ਮਾਲਕ ਆਪੇ ਸਿੱਧੀਆਂ ਪਾਏਗਾ। ਕਿਸੇ ਵੀ ਚੀਜ਼ ਦੀ ਟੈਨਸ਼ਨ ਨਹੀਂ ਲੈਣੀ ਜ਼ਿਆਦਾ, ਕੋਈ ਲੋੜ ਨਹੀਂ ਜ਼ਿਆਦਾ ਸੋਚਣ ਦੀ, ਐਵੇਂ ਟੈਨਸ਼ਨ ਲਈ ਜਾਣੀ। ਤੁਹਾਡਾ ਗੁਰੂ ਬੈਠਾ ਤੁਹਾਡੇ ਲਈ, ਤੁਸੀਂ ਕਿਉਂ ਟੈਨਸ਼ਨ ਲੈਂਦੇ ਹੋ? ਕਿਹੜੀ ਚੀਜ਼ ਦੀ ਟੈਨਸ਼ਨ ਲੈ ਰਹੇ ਹੋ ਕਿ ਇਹ ਕੰਮ ਨਹੀਂ ਬਣਨਾ ਹੁਣ? ਕਿਉਂ ਨਹੀਂ ਬਣੇਗਾ? ਮਾਲਕ ਨੇ ਹੋਰ ਵਧੀਆ ਸੋਚਿਆ ਹੈ ਤੁਹਾਡੇ ਲਈ। ਮੈਂ ਤਾਂ ਕਹਿੰਦਾ ਜਦੋਂ ਸਾਰੇ ਹੱਥ ਵੀ ਛੱਡਦੇ ਹੋਣ ਨਾ, ਤੁਹਾਡਾ ਸਾਥ ਛੱਡ ਦਿੰਦੇ ਹੋਣ, ਧੋਖਾ ਦਿੰਦੇ ਹੋਣ ਸਾਰੀ ਦੁਨੀਆ, ਪਰਵਾਹ ਤੇ ਉਦੋਂ ਵੀ ਨਹੀਂ ਕਰਨੀ, ਕਿਉਂਕਿ ਜਦੋਂ ਤੱਕ ਮਾਲਕ ਨੇ ਹੱਥ ਫੜਿਆ ਨਾ, ਤੁਹਾਨੂੰ ਕਿਸੇ ਹੋਰ ਦੀ ਲੋੜ ਹੀ ਨਹੀਂ ਹੈਗੀ ਇੱਥੇ। ਤੁਹਾਡਾ ਰਿਸ਼ਤੇਦਾਰ ਵੀ ਉਹੀ ਬਣ ਜਾਏਗਾ, ਤੁਹਾਡਾ ਯਾਰ ਵੀ ਉਹੀ ਬਣ ਜਾਏਗਾ। ਗੁਰੂ ਤਾਂ ਤੁਹਾਡੇ ਹਰ ਰਿਸ਼ਤੇ ਨੂੰ ਪੂਰਾ ਕਰ ਦੇਗਾ। ਵਿਸ਼ਵਾਸ ਰੱਖਿਆ ਕਰੋ ਪੂਰਾ, ਗਲਤ ਨਹੀਂ ਜੇ ਹੋਣ ਦੇਣਾ ਮਾਲਕ ਨੇ ਤੁਹਾਨੂੰ। ਵਿਸ਼ਵਾਸ ਦੀ ਬੇੜੀ ਜਦੋਂ ਤੱਕ ਚੱਲਦੀ ਰਹੇਗੀ, ਇਹਨੂੰ ਕੋਈ